Doctor SB Singh Oberoi, managing trustee, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਈਸ਼ਾਨ ਜੁਨੇਜਾ ਕੈਂਸਰ ਕੇਅਰ ਫਾਊਂਡੇਸ਼ਨ ਸੁਸਾਇਟੀ ਜੀਰਾ ਦੇ ਵਿਸ਼ੇਸ਼ ਸਹਿਯੋਗ ਨਾਲ ਸਵਰਗੀ ਹਰਜਿੰਦਰ ਸਿੰਘ ਕਤਰਾ ਅਤੇ ਸਵਰਗੀ ਈਸ਼ਾਨ ਜੁਨੇਜਾ ਦੀ ਯਾਦ ਨੂੰ ਸਮਰਪਿਤ ਜੀਰਾ ਵਿਖੇ ਫਿਜ਼ੀਓਥੈਰੇਪੀ ਸੈਂਟਰ ਦੀ ਸ਼ੁਰੂਆਤ ਕੀਤੀ ਗਈ। ਉਦਘਾਟਨ ਮੈਨੇਜਿੰਗ ਟਰਸਟੀ ਡਾਕਟਰ ਐਸਬੀ ਸਿੰਘ ਓਬਰਾਏ ਜੀ, ਸਿਹਤ ਸੇਵਾਵਾਂ ਦੇ ਡਾਇਰੈਕਟਰ ਡਾਕਟਰ ਆਰਐਸ ਅਟਵਾਲ ਜੀ, ਜੀਰਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ।
ਓਬਰਾਏ ਸਾਹਿਬ ਨੇ ਜੋ ਉਪਰਾਲੇ ਕੀਤੇ, ਮੈਂ ਗੱਲ ਕਹਿਣਾ ਕਿ ਜੇ ਇਹੋ ਜਿਹੇ ਲੋਕਾਂ ਦੇ ਹੱਥ ਵਾਗਡੋਰ ਹੋਵੇ ਤੇ ਸਾਡਾ ਪੰਜਾਬ ਸੁਧਰ ਸਕਦਾ ਹੈ। ਮੈਂ ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ। ਮੈਂ ਓਬਰਾਏ ਸਾਹਿਬ ਕੋਲ ਗਿਆ, ਮੈਂ ਕਿਹਾ ਜੀ ਸਾਡੇ ਡਾਇਲਸਿਸ ਸੈਂਟਰ ਨਹੀਂਗਾ, ਸਾਨੂੰ ਉਹਦੇ ਲਈ ਡਾਇਲਸਿਸ ਵਾਲੀਆਂ ਮਸ਼ੀਨਾਂ ਚਾਹੀਦੀਆਂ ਨੇ। ਤਾਂ ਓਬਰਾਏ ਸਾਹਿਬ ਨੇ ਮੈਨੂੰ ਕਿਹਾ ਕਿ ਜੀਰਾ ਸਾਹਿਬ, ਤੁਸੀਂ ਆਏ ਹੋ, ਸਿਵਲ ਹਸਪੀਟਲ ਵਾਲਿਆਂ ਨਾਲ ਗੱਲ ਕਰ ਲਓ, ਚਾਰ ਮਸ਼ੀਨਾਂ ਜਿਹੜੀਆਂ ਨੇ ਉਹ ਅਸੀਂ ਪ੍ਰੋਵਾਈਡ ਕਰਾਂਗੇ ਔਰ ਤੁਸੀਂ ਜਦੋਂ ਦਾ ਕਹੋਗੇ ਟਾਈਮ। ਪਰ ਨਲਾਇਕੀ ਸਾਡੀ ਤੇ ਅੱਗੇ ਜਿਹੜਾ ਮੰਤਰੀ ਬਣਿਆ ਸੀਗਾ ਹੈਲਥ ਵਾਲਾ, ਉਹ ਵੀ ਨਲਾਇਕ। ਤੇ ਜਦੋਂ ਨਲਾਇਕਾਂ ਦੇ ਹੱਥ ਵਾਗਡੋਰ ਹੋਵੇ ਤੇ ਫਿਰ ਉਹਦਾ ਨਤੀਜੇ ਸਾਨੂੰ ਭੁਗਤਣੇ ਪੈਂਦੇ ਆ। ਔਰ ਮੈਂ ਗੱਲ ਕਵਾਂਗਾ ਕਿ ਓਬਰਾਏ ਸਾਹਿਬ ਦੇ ਨਾਂ ਤੇ ਜ਼ਰੂਰ ਤਾੜੀਆਂ ਮਾਰੋ। ਇਹਨਾਂ ਨੇ ਚਾਰ ਕਿਹਾ ਸੀ, ਅੱਜ ਵੀ ਜੇ ਗੱਲ ਕੀਤੀ ਹੈ ਤੇ ਅੱਜ ਵੀ ਜਿਹੜਾ ਕੋਈ ਚੰਗਾ ਹਸਪੀਟਲ ਆ, ਤਾਂ ਹੁਣ ਬੈਠੇ ਮੇਰੇ ਨਾਲ ਗੱਲ ਕਰ ਰਹੇ ਸੀ, ਇਹ ਕਹਿੰਦੇ ਸੀ ਕਿ ਮੇਰੇ ਵੱਲੋਂ ਕੋਈ ਨਹੀਂ, ਜਿਹੜਾ ਚੰਗਾ ਹਸਪੀਟਲ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਕਿ ਉੱਥੇ ਅੱਜ ਵੀ ਡਾਇਲਸਿਸ ਸੈਂਟਰ ਬਣਾਉਣ ਨੂੰ ਜਿਹੜੇ ਉਹ ਤਿਆਰ ਨੇ। ਔਰ ਮੈਂ ਇੱਕ ਗੱਲ ਕਰਾਂਗਾ ਕਿ ਅੱਜ ਇਸ ਪਰਿਵਾਰ ਨੇ, ਜੁਨੇਜਾ ਪਰਿਵਾਰ ਨੇ, ਮੇਰਾ ਆਪਦਾ ਪਰਿਵਾਰ ਆ, ਔਰ ਗੱਲ ਇਹ ਹੈ ਕਿ ਹਰ ਇੱਕ ਨੇ ਇਸ ਦੁਨੀਆ ਤੋਂ ਜਾਣਾ। ਅੱਜ ਜਿੰਨੇ ਲੋਕ ਭਲਾਈ ਦੇ ਕੰਮ ਹੁੰਦੇ ਆ, ਅੱਜ ਉਹਨਾਂ ਵਿੱਚ ਜੁਨੇਜਾ ਪਰਿਵਾਰ ਜਿਹੜਾ ਹੈ, ਉਹ ਮੋਢੀ ਹੈ। ਔਰ ਮੇਰੇ ਪਿਤਾ ਜੀ ਹਮੇਸ਼ਾ ਇੱਕ ਗੱਲ ਕਰਿਆ ਕਰਦੇ ਸੀ, ਬਜ਼ੁਰਗਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮੇਰੇ ਪਿਤਾ ਜੀ ਗੱਲ ਸੁਣਾਉਂਦੇ ਸੀ, ਕਹਿੰਦੇ ਐਮਐਲਏ ਬਣ ਜਾਣਾ, ਵਜ਼ੀਰ ਬਣ ਜਾਣਾ ਔਰ ਕਹਿੰਦੇ ਮੁੱਖ ਮੰਤਰੀ ਬਣ ਜਾਣਾ, ਚੰਗਾ ਅਫਸਰ ਬਣ ਜਾਣਾ, ਕਹਿੰਦੇ ਬਹੁਤ ਛੋਟੀਆਂ ਗੱਲਾਂ ਨੇ। ਕਹਿੰਦੇ ਕਿ ਚੰਗਾ ਇਨਸਾਨ ਬਣਨਾ ਬਹੁਤ ਔਖਾ ਅੱਜ ਕੱਲ੍ਹ ਦੇ ਸਮੇਂ 'ਚ। ਔਰ ਮੈਂ ਗੱਲ ਕਹਿਣਾ ਕਿ ਜੇ ਚੰਗਾ ਇਨਸਾਨ ਹੈ ਜਾਂ ਉਹ ਜੁਨੇਜਾ ਪਰਿਵਾਰ ਆ ਤੇ ਜਾਂ ਰੱਬ ਰੂਪੀ ਐਸਪੀ ਓਬਰਾਏ ਸਾਹਿਬ ਨੇ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੀ ਬਾਂਹ ਫੜੀ। ਬਹੁਤ ਕੁਝ ਕਿਹਾ ਜਾ ਸਕਦਾ ਹੈ ਔਰ ਸਦਾ ਇਹਨਾਂ ਦੇ ਅਸੀਂ ਰਿਣੀ ਰਵਾਂਗੇ। ਔਰ ਮੈਂ ਓਬਰਾਏ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਟੀਮ ਆ, ਮੈਡਮ ਛਾਬੜਾ ਜਾਂ ਸਮੁੱਚੀ ਜਿਹੜੀ ਟੀਮ ਆ, ਵਾਕਈ ਜਿਵੇਂ ਤੁਸੀਂ ਦਿਲ ਤੋਂ ਕੰਮ ਕਰਦੇ ਹੋ, ਇੱਕ ਸ਼ੌਂਕ ਆ ਤੁਹਾਨੂੰ ਲੋਕ ਸੇਵਾ ਦਾ, ਇਸੇ ਤਰ੍ਹਾਂ ਇਹ ਸਾਰੀ ਟੀਮ ਜਿਹੜੀ ਆ, ਇਹ ਤੁਹਾਡਾ ਮੈਂਬਰ ਬਣ ਕੇ, ਪਰਿਵਾਰ ਦੇ ਮੈਂਬਰ ਬਣ ਕੇ ਕੰਮ ਕਰ ਰਹੇ ਨੇ ਔਰ ਕਦੀ ਵੀ ਜਿੱਥੇ ਵੀ ਲੋੜ ਪਈ ਆ, ਇਹਨਾਂ ਨੇ ਕਦੀ ਵੀ ਸਾਨੂੰ ਨਾ ਨਹੀਂ ਕੀਤੀ। ਔਰ ਮੈਂ ਓਬਰਾਏ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਡਾਇਲਸਿਸ ਦੀਆਂ ਜਿਹੜੀਆਂ ਮਸ਼ੀਨਾਂ ਬਾਰੇ ਜ਼ਰੂਰ ਜਿੱਥੇ ਵੀ ਇਹ ਤੁਹਾਡੀ ਟੀਮ ਕਵੇ, ਉੱਥੇ ਜ਼ਰੂਰ ਪ੍ਰਬੰਧ ਜ਼ਰੂਰ ਕਰਕੇ ਦਿਓ, ਕਿਉਂਕਿ ਸਰਕਾਰਾਂ ਤੋਂ ਅਸੀਂ ਕੋਈ ਉਮੀਦ ਨਹੀਂ ਸਾਨੂੰ ਹੈਗੀ ਕਿ ਜ਼ਿੰਮੇਵਾਰੀ ਸਾਡੀ ਐਮਐਲਏ ਦੀ ਹੁੰਦੀ। ਮੈਂ ਤਾਂ ਪਹਿਲਾਂ ਦੱਸ ਕੇ ਹਟਿਆ ਕਿ ਪਹਿਲਾਂ ਮੈਂ ਵੀ ਨਹੀਂ ਲਿਆ ਸਕਿਆ ਤੇ ਮੇਰੇ ਨਾਲ ਹੋਣ ਵਾਲੇ ਐਮਐਲਏ ਸਾਹਿਬ ਤੋਂ ਨਹੀਂ ਲਿਆਂਦੀਆਂ ਜਾਣੀਆਂ। ਇਸ ਕਰਕੇ ਅੱਜ ਤੁਸੀਂ ਜ਼ਰੂਰ ਐਲਾਨ ਕਰਕੇ ਜਾਇਓ।
ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਹੈਲਥ ਨੂੰ ਲੈ ਕੇ, ਜਾਂ ਅਸੀਂ ਜਿਹੜੀਆਂ ਮੈਡੀਕਲ ਫੈਸਿਲਿਟੀਜ਼ ਦੇ ਰਹੇ ਹਾਂ, ਸੋ ਉਹਦੇ ਤਹਿਤ ਹੀ ਇਸ ਜਗ੍ਹਾ ਦੇ ਉੱਤੇ ਜ਼ੀਰਾ ਦੇ ਵਿੱਚ ਜਨਵਰੀ ਵਿੱਚ ਇੱਕ ਲੈਬ ਖੋਲ੍ਹੀ ਗਈ ਸੀ। ਸਾਡੇ ਹੁਣ ਤੱਕ ਤਕਰੀਬਨ 132 ਲੈਬ ਜਿਹੜੀਆਂ ਨੇ ਉਹ ਖੁੱਲ੍ਹ ਚੁੱਕੀਆਂ ਨੇ ਔਰ 11 ਸਟੇਟਾਂ ਦੇ ਵਿੱਚ ਇਹ ਲੈਬੋਰਟਰੀਜ਼ ਖੁੱਲ੍ਹ ਰਹੀਆਂ ਨੇ। ਤੇ ਉਦੋਂ ਜਿਹੜੀ ਜਗ੍ਹਾ ਸਾਨੂੰ ਦਿੱਤੀ ਸੀ, ਉਹ ਜੁਨੇਜਾ ਸਾਹਿਬ ਸਾਡੇ ਨਾਲ ਖੜ੍ਹੇ ਨੇ। ਸੋ ਇਹਨਾਂ ਦਾ ਬੇਟਾ ਜੋ ਕਿ ਵਿਛੋੜਾ ਦੇ ਗਿਆ ਸੀ ਇਸ਼ਾਕ, ਸੋ ਉਹਦੀ ਯਾਦ ਵਿੱਚ ਇਹਨਾਂ ਨੇ ਸ਼ਾਪ ਦਿੱਤੀ ਸੀ ਔਰ ਨਾਲ ਨਾਲ ਇਹ ਵੀ ਕਿਹਾ ਸੀ ਕਿ ਸਾਡੇ ਕੋਲ ਹੋਰ ਵੀ ਸ਼ਾਪਸ ਹੈਗੀਆਂ ਕਿ ਅਗਰ ਅਸੀਂ ਹੋਰ ਫੈਸਿਲਿਟੀ ਦੇਣੀਆਂ ਚਾਹਾਂਗੇ ਤੇ ਅਸੀਂ ਉਹ ਵੀ ਦੁਕਾਨਾਂ ਦੇਣ ਨੂੰ ਤਿਆਰ ਹਾਂ। ਅੱਜ ਇਹਨਾਂ ਨੇ ਫਿਰ ਤਿੰਨ ਦੁਕਾਨਾਂ ਹੋਰ ਦਿੱਤੀਆਂ, ਜਿੱਥੇ ਟਰਸਟ ਵੱਲੋਂ ਅੱਜ ਫਿਜ਼ੀਓਥੈਰੇਪੀ ਸੈਂਟਰ ਜਿਹੜਾ ਇਹ ਅੱਜ ਖੋਲ੍ਹਿਆ ਗਿਆ ਔਰ ਨਾਲ ਦੀ ਨਾਲ ਅੱਗੇ ਹੋਰ ਜਗ੍ਹਾ ਲਈ ਇਹਨਾਂ ਨੇ। ਸੋ ਅਗਲੀ ਜਿਹੜੀ ਸਾਡੀਆਂ ਆਉਣ ਵਾਲੀਆਂ ਟਾਈਮ ਦੇ ਵਿੱਚ ਉੱਥੇ ਵੀ ਜਗ੍ਹਾ ਬਣਾ ਕੇ ਦੇਣਗੇ ਤੇ ਉੱਥੇ ਟਰਸਟ ਵੱਲੋਂ ਫੈਸਲਾ ਕੀਤਾ ਗਿਆ ਕਿ ਡੈਂਟਲ ਕਲੀਨਿਕ ਜਿਹੜਾ ਉਹ ਇੱਥੇ ਫੁੱਲ ਫਲੈਜ ਖੋਲ੍ਹਿਆ ਜਾਏਗਾ। ਸੋ ਇਸ ਤਰੀਕੇ ਨਾਲ ਇਹ ਤਿੰਨ ਸੇਵਾਵਾਂ ਜਿਹੜੀਆਂ ਇੱਥੇ ਹੋ ਗਈਆਂ ਨੇ। ਤੇ ਇੱਕ ਹੋਰ ਜਿਹੜੀ ਇੱਥੋਂ ਦੀ ਡਿਮਾਂਡ ਹੈ ਕਿ ਅਲਟਰਾਸਾਊਂਡ ਜਿਹੜਾ ਚਾਹੀਦਾ ਇੱਥੇ। ਹੁਣ ਅਲਟਰਾਸਾਊਂਡ ਅਸੀਂ ਇਸ ਤਰ੍ਹਾਂ ਕਰਾ ਨਹੀਂ ਸਕਦੇ, ਉਹਦੇ ਲਈ ਬਕਾਇਦਾ ਡਾਕਟਰ ਦੀ ਲੋੜ ਹੈ, ਡਾਕਟਰ ਦੀ ਜ਼ਿੰਮੇਵਾਰੀ ਹੈ, ਉਹ ਆਪਰੇਟ ਵੀ ਡਾਕਟਰ ਹੀ ਕਰਨਗੇ। ਅਗਰ ਇਸ ਤਰ੍ਹਾਂ ਦੀ ਸਾਨੂੰ ਕੋਈ ਫੈਸਿਲਿਟੀ ਦਿੰਦੇ ਨੇ, ਕੋਈ ਡਾਕਟਰ ਜ਼ਿੰਮੇਵਾਰੀ ਲੈਣੀ ਚਾਹੁੰਦੇ ਆ, ਤੇ ਫਿਰ ਸਾਨੂੰ ਯੂਨਿਟ ਦੇਣ, ਸਾਨੂੰ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਉਹ ਯੂਨਿਟ ਵੀ ਦੇ ਦਿਆਂਗੇ, ਇਹ ਵੀ ਚਾਲੂ ਕਰ ਸਕਾਂਗੇ, ਲੇਕਿਨ ਰਿਸਪੌਂਸਿਬਿਲਟੀ ਪਹਿਲਾਂ ਡਾਕਟਰਸ ਨੂੰ ਲੈਣੀ ਪਏਗੀ। ਇਹ ਰਿਟਨ ਸਾਡਾ ਐਗਰੀਮੈਂਟ ਹੋਏਗਾ। ਇਹ ਨਹੀਂ ਕਿ ਕੱਲ੍ਹ ਨੂੰ ਅਸੀਂ ਕਰ ਦਈਏ ਤੇ ਫਿਰ ਮੁੜ ਕੇ ਡਾਕਟਰ ਸਾਹਿਬ ਨਾ ਕਰ ਦੇਣ, ਇਹੋ ਜਿਹੀ ਨੌਬਤ ਨਹੀਂ ਆਉਣੀ ਚਾਹੀਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਜਿਹੜੀਆਂ ਸਾਡੀਆਂ ਅੱਜ ਫਿਜ਼ੀਓਥੈਰੇਪੀ ਸੈਂਟਰ ਜਿਹੜਾ ਖੁੱਲ੍ਹਿਆ, ਇਹ ਅਸੀਂ ਸਾਡੇ ਬਹੁਤ ਹੀ ਅਣਥੱਕ ਸਾਡੇ ਜਿਹੜੇ ਪ੍ਰੈਜ਼ੀਡੈਂਟ ਸੀ ਇੱਥੇ ਹਰਜਿੰਦਰ ਸਿੰਘ ਜੀ ਕਟਰਾ, ਸੋ ਉਹ ਸਾਨੂੰ ਵਿਛੋੜਾ ਦੇ ਗਏ ਨੇ। ਸੋ ਇਹ ਜਿਹੜੇ ਖੋਲ੍ਹਿਆ ਗਿਆ, ਇਹ ਉਹਨਾਂ ਨੂੰ ਸਮਰਪਿਤ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ, ਜਾਂ ਸਾਡਾ ਇਸ਼ਾਕ ਹੈ ਉਹਨੂੰ ਸਮਰਪਿਤ ਹੈ। ਸੋ ਇਹਨਾਂ ਦੋਨਾਂ ਨੂੰ ਸਮਰਪਿਤ ਜਿਹੜੀ ਇਹ ਅਸੀਂ ਜਿਹੜੀ ਆ ਖੋਲ੍ਹੀ ਫਿਜ਼ੀਓਥੈਰੇਪੀ ਸੈਂਟਰ, ਔਰ ਜਿਹੜਾ ਸਾਡਾ ਡੈਂਟਲ ਕਲੀਨਿਕ ਵੀ ਖੋਲ੍ਹਿਆ ਗਿਆ ਇੱਥੇ, ਉਹ ਵੀ ਇਹਨਾਂ ਦੀ ਯਾਦ ਨੂੰ ਸਮਰਪਿਤ ਹੀ ਹੋਏਗਾ। ਤੇ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ ਜੁਨੇਜਾ ਸਾਹਿਬ ਦੀ, ਇਹਨਾਂ ਸਾਰੀ ਫੈਮਿਲੀ ਦਾ, ਕਿ ਜਿਨ੍ਹਾਂ ਨੇ ਇਹਦੀ ਸੇਵਾਵਾਂ ਸਾਨੂੰ ਦਿੱਤੀਆਂ ਨੇ, ਸਾਨੂੰ ਜਗ੍ਹਾ ਦਿੱਤੀ ਤੇ ਤਾਂ ਜੋ ਅਸੀਂ ਸਰਬੱਤ ਦੇ ਭਲਾ ਨੂੰ ਮੌਕਾ ਮਿਲਿਆ ਕਿ ਅਸੀਂ ਇੱਥੇ ਜਿਹੜੀਆਂ ਇਹ ਸੇਵਾਵਾਂ ਪਬਲਿਕ ਨੂੰ ਦੇ ਸਕੀਏ। ਮੈਂ ਸਪੈਸ਼ਲ thanks ਕਰਨਾ ਚਾਹਾਂਗਾ, ਸਾਡੇ ਐਮਐਲਏ ਸਾਹਿਬ ਕਟਾਰੀਆ ਸਾਹਿਬ ਆਏ ਨੇ, ਡਾਕਟਰ ਅਟਵਾਲ ਜਿਹੜੇ ਕਿ ਇੰਚਾਰਜ ਹੈਗੇ ਨੇ ਸਾਡੇ ਫਿਜ਼ੀਓਥੈਰੇਪੀ ਸੈਂਟਰ ਹੋ ਗਿਆ ਜਾਂ ਤੁਹਾਡਾ ਡੈਂਟਲ ਕਲੀਨਿਕ ਹੋ ਗਿਆ ਜਾਂ ਡਿਜੀਟਲ ਐਕਸਰੇ ਹੋ ਗਿਆ, ਜਾਂ ਇਹਨਾਂ ਦੇ ਸਾਰੇ ਇੰਚਾਰਜ ਨੇ ਇਹ। ਤੋ ਹੋਰ ਵੀ ਬੜੇ ਸਾਡੇ ਜੋ ਇੱਥੋਂ ਦੇ ਅੱਛੇ ਅੱਛੇ ਇਨਸਾਨ ਜਿਹੜੇ ਆਏ ਹੋਏ ਨੇ, ਤੇ ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਇਹ ਕੰਮ ਹੁੰਦੇ ਨੇ। ਔਰ ਇੱਕ ਵਾਰ ਫਿਰ ਮੈਂ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ, ਧੰਨਵਾਦ ਵੀ ਦਿੰਦਾ ਸਾਰਿਆਂ ਦਾ। Thank you.
ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਜੋ ਅੱਜ ਜ਼ੀਰਾ ਹਲਕੇ ਦੀ ਲੋੜ ਨੂੰ ਦੇਖਦੇ ਹੋਏ ਇਹਨਾਂ ਨੇ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ। ਇਸ ਤੋਂ ਪਹਿਲਾਂ ਨਾਲ ਹੀ ਦੋ ਦੁਕਾਨਾਂ ਛੱਡ ਕੇ ਲੈਬ ਖੋਲ੍ਹ ਕੇ ਗਏ ਸੀ ਜਨਵਰੀ 'ਚ। ਹੁਣ ਇਹਨਾਂ ਨੇ ਫਿਜ਼ੀਓਥੈਰੇਪੀ ਦਾ ਸੈਂਟਰ ਖੋਲ੍ਹ ਕੇ ਇੱਕ ਬਹੁਤ ਵੱਡਾ ਭਲੇ ਦਾ ਕੰਮ ਕਰ ਰਹੇ ਨੇ। ਆਪਾਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹਾਂ, ਜੋ ਸਾਡੇ ਡਾਕਟਰ ਐਸ.ਪੀ. ਸਿੰਘ ਓਬਰਾਏ ਜੀ ਕੰਮ ਕਰ ਰਹੇ ਨੇ, ਸ਼ਾਇਦ ਸਰਕਾਰਾਂ ਵੀ ਨਹੀਂ ਕਰ ਸਕਦੀਆਂ, ਵੱਡੀਆਂ ਵੱਡੀਆਂ ਸਰਕਾਰਾਂ ਨਹੀਂ ਇਹੋ ਜਿਹੇ ਕੰਮ ਕਰਦੀਆਂ ਜਿਹੜੇ ਕਿ ਇਹ ਕੰਮ ਕਰ ਰਹੇ ਨੇ। ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਜਿੱਥੇ ਕਿਤੇ ਵੀ ਲੋੜ ਹੁੰਦੀ ਆ, ਜਦੋਂ ਹੜ੍ਹ ਆਉਂਦੇ ਆ ਜਾਂ ਕਿਸੇ ਹੋਰ ਮਾਰ ਥੱਲੇ ਇਲਾਕਾ ਆਉਂਦਾ ਵਾ, ਉਸ ਇਲਾਕੇ ਦੇ ਵਿੱਚ ਕਿਸੇ ਨੂੰ ਚਾਰਾ ਚਾਹੀਦਾ ਹੋਵੇ, ਕਿਸੇ ਨੂੰ ਖਾਦ ਚਾਹੀਦੀ, ਕਿਸੇ ਨੂੰ ਕੋਈ ਕਿਸੇ ਕਿਸਮ ਦੀ ਲੋੜ ਆ, ਕਿਉਂਕਿ ਮੈਂ ਇਹਨਾਂ ਦੇ ਨਾਲ ਜਾ ਕੇ ਦੇਖਿਆ ਵਾ, ਹਰ ਚੀਜ਼ ਪ੍ਰੋਵਾਈਡ ਕਰਵਾ ਕੇ ਦਿੰਦੇ ਨੇ। ਦਵਾਈਆਂ ਚਾਹੀਦੀਆਂ, ਰਾਸ਼ਨ ਚਾਹੀਦਾ, ਕੁਛ ਵੀ ਚਾਹੀਦਾ। ਤੇ ਇਹੋ ਜਿਹੇ ਦਾਨੀ ਮੇਰੇ ਖਿਆਲ ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ 36 ਸਾਲ ਹੋ ਗਏ ਰਾਜਨੀਤੀ 'ਚ, ਮੈਂ ਨਹੀਂ ਕਦੇ ਅਜੇ ਤੱਕ ਦੇਖੇ। ਬਹੁਤ ਵਧੀਆ ਗੱਲ ਹੈ, ਇੰਨਾ ਵਧੀਆ ਕਰ ਰਹੇ ਨੇ। ਨਾਲ ਸਾਡੇ ਇਹਨਾਂ ਦੇ ਡਾਕਟਰ ਅਟਵਾਲ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਉਹਨਾਂ ਨੇ ਵੀ ਨਾਲ ਆਣ ਕੇ ਇੱਥੇ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਅਤੇ ਜਦੋਂ ਆ ਪਿੱਛੇ ਜਿਹੇ ਹੜ੍ਹ ਆਏ ਸੀਗੇ, ਉਸ ਟਾਈਮ ਓਬਰਾਏ ਸਾਹਿਬ ਨੇ 40 ਕਮਰੇ ਬਣਾ ਕੇ ਜਿਹੜੇ ਕਿ ਗਰੀਬ ਜਿਨ੍ਹਾਂ ਦੇ ਕੋਠੇ ਢਹਿ ਗਏ ਸੀਗੇ, ਉਹਨਾਂ ਨੂੰ 40 ਕਮਰੇ ਬਣਾ ਕੇ ਦਿੱਤੇ ਆ। ਇਹਨਾਂ ਦੀ ਜਿਹੜੀ ਟੀਮ ਹੈ ਇੱਥੋਂ ਦੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੋਂ ਦੇ ਇਹਨਾਂ ਦੇ ਪ੍ਰਧਾਨ ਜਾਂ ਇਹਨਾਂ ਚੈਰੀਟੇਬਲ ਜਿਹੜਾ ਇੱਥੋਂ ਦਾ ਸਰਕਲ ਆ ਸਾਰਾ, ਉਹ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਿਹਾ, ਬਹੁਤ ਵਧੀਆ ਵਾ, ਚੰਗੇ ਇਨਸਾਨ ਨੇ। ਇਸੇ ਤਰ੍ਹਾਂ ਪ੍ਰਮਾਤਮਾ ਕਿਰਪਾ ਬਣਾਈ ਰੱਖੇ, ਲੋਕਾਂ ਦੀ ਸੇਵਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਇਲਾਕੇ ਦੀਆਂ ਜੋ ਵੀ ਮੁਸ਼ਕਲਾਂ ਨੂੰ ਇਹ ਹੱਲ ਕਰਦੇ ਰਹਿਣ। ਮੈਂ ਉਸ ਪ੍ਰਮਾਤਮਾ ਅੱਗੇ ਇਹੀ ਹੱਥ ਜੋੜਦਾ ਵਾਂ। ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਨੇ ਇਹ ਦਿੱਤਾ ਵਾ, ਦੁਕਾਨਾਂ ਦਿੱਤੀਆਂ ਵਾ, ਇਹ ਜੁਨੇਜਾ ਪਰਿਵਾਰ ਆ ਸਾਡਾ ਜੀਰੇ ਦਾ। ਉਹਨਾਂ ਦੇ ਇੱਕੋ ਬੇਟੇ ਸੀਗੇ ਇਸ਼ਾਨ ਜੁਨੇਜਾ ਜੀ। ਉਹਨਾਂ ਦੀ ਯਾਦ ਵਿੱਚ ਪਿੱਛੇ ਜਿਹੇ, ਚਲੋ ਮਾਲਕ ਦੀ ਮੌਜ ਆ, ਉਹ ਚਲੇ ਗਏ ਇਸ ਦੁਨੀਆ ਤੋਂ। ਉਹਨਾਂ ਦੀ ਯਾਦ ਵਿੱਚ ਇਹਨਾਂ ਨੇ ਬਹੁਤ ਸਾਰੇ ਕੈਂਪ ਵੀ ਲਗਵਾਏ, ਖੂਨਦਾਨ, ਮੈਡੀਕਲ ਕੈਂਪ, ਹਾਰਟ ਦੇ ਵਾਸਤੇ ਪਿੱਛੇ ਜਿਹੇ ਇਹਨਾਂ ਨੇ ਜਿਹੜਾ ਉਹ ਸੁਖਮਨੀ ਹਸਪੀਟਲ ਚ ਲਵਾਇਆ ਸੀ ਕੈਂਪ। ਇਸੇ ਤਰ੍ਹਾਂ ਕੋਈ ਵੀ ਭਲੇ ਦੇ ਕੰਮ ਆ, ਇਹ ਵੀ ਬਹੁਤ ਵਿੱਚ ਹਿੱਸਾ ਲੈਂਦੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਜਿਹੜੇ ਇਹਨਾਂ ਦੀ ਮੈਂ ਟੀਮ ਆ ਉਹਨਾਂ ਦਾ ਵੀ ਤੇ ਓਬਰਾਏ ਸਾਹਿਬ ਦਾ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੀ ਉਮਰ ਲੰਮੀ ਕਰੀਂ, ਇਸੇ ਤਰ੍ਹਾਂ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣ ਤੇ ਚੜ੍ਹਦੀ ਕਲਾ ਵਿੱਚ ਰਵੇ ਸੱਚੇ ਪਾਤਸ਼ਾਹ। ਇਹੀ ਮੇਰੇ ਤੁਹਾਡੇ ਚਰਨਾਂ 'ਚ ਬੇਨਤੀ ਆ ਅਤੇ ਜਿਹੜੇ ਵੀ ਇਸ ਟਰਸਟ ਨਾਲ ਜੁੜੇ ਆ, ਉਹਨਾਂ ਦਾ ਵੀ ਮਿਹਰ ਭਰਿਆ ਹੱਥ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।